ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੀ ਆ, ਪਿਛਲੇ ਦਿਨੀ ਕੁਦਰਤੀ ਬਰਸਾਤ ਬਹੁਤ ਜ਼ਿਆਦਾ ਹੋਈ। ਪਿੱਛੇ ਹਿਮਾਚਲ 'ਚ ਬਰਸਾਤਾਂ ਹੋਈਆਂ, ਪੌਂਗ ਡੈਮ, ਭਾਖੜਾ ਡੈਮ, ਸਾਰਿਆਂ ਦੇ ਵਿੱਚ ਲਗਾਤਾਰ ਪਾਣੀ ਦਾ ਲੈਵਲ ਵਧਿਆ, ਜਿਹਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਤਰਾਸਦੀ ਹੋਈ, ਹੜ੍ਹ ਆਏ ਤੇ ਨੁਕਸਾਨ ਵੀ ਬੜੇ ਵੱਡੇ ਪੱਧਰ ਤੇ ਹੋਇਆ। ਉਹਦੇ ਤਹਿਤ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਆਮ ਲੋਕਾਂ ਦੀ ਸਰਕਾਰ ਆ, ਉਹ ਲੋਕਾਂ ਦੇ ਹੱਕ 'ਚ ਫੈਸਲਾ ਲਿਆ। ਕਿਉਂਕਿ ਅਸੀਂ ਜਦੋਂ ਲੋਕਾਂ ਦੇ ਵਿੱਚ ਜਾਂਦੇ ਸਾਂ, ਕਿਉਂਕਿ ਮੇਰਾ ਆਪਦਾ ਹਲਕਾ ਪੱਟੀ, tarn taran ਡਿਸਟ੍ਰਿਕਟ, ਜਿਹਦੇ ਵਿੱਚ ਕਿਸਾਨਾਂ ਦਾ ਫਸਲਾਂ ਦਾ ਬੜਾ ਨੁਕਸਾਨ ਹੋਇਆ, ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਤੇ ਜਦੋਂ ਅਸੀਂ ਲੋਕਾਂ ਕੋਲ ਜਾਂਦੇ ਸਾਂ ਤੇ ਉੱਥੋਂ ਦੇ ਕਿਸਾਨਾਂ ਨੇ, ਭੈਣਾਂ ਭਰਾਵਾਂ ਨੇ ਇਹੋ ਬੇਨਤੀ ਕਰਨੀ ਕਿ ਜਿਹੜੀ ਸਾਡੀ ਜ਼ਮੀਨ ਦੇ ਵਿੱਚ ਦਰਿਆ ਨੇ ਰੇਤ ਪਾ ਜਾਣੀ ਆ, ਸਿਲਟ ਪਾ ਜਾਣੀ ਆ, ਤੇ ਸਾਨੂੰ ਉਹ ਸਿਲਟ, ਉਹ ਰੇਤ ਕੱਢਣ ਦੀ ਜਿਹੜੀ ਆ ਉਹ ਸਰਕਾਰ ਜੇ ਮਨਜ਼ੂਰੀ ਦੇ ਦੇ ਤੇ ਅਸੀਂ ਉਸ ਰੇਤ ਤੋਂ ਪੈਸੇ ਕਮਾ ਕੇ ਅਸੀਂ ਆਪਦੀਆਂ ਜ਼ਮੀਨਾਂ ਪੱਧਰੀਆਂ ਕਰ ਸਕਦੇ ਹਾਂ, ਅਸੀਂ ਆਪਦੇ ਪਰਿਵਾਰ ਪਾਲ ਸਕਦੇ ਹਾਂ। ਉਹਦੇ ਤਹਿਤ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਅੱਜ ਬੜਾ ਵਧੀਆ ਇਤਿਹਾਸਕ ਫੈਸਲਾ ਲਿਆ ਵਾ, ਜਿਹਦੇ ਤਹਿਤ ਜਿਸਦਾ ਖੇਤ ਉਸੇ ਦੀ ਰੇਤ। ਨਹੀਂ ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਜੇ ਕਿਸਾਨ ਨੇ ਹੜ੍ਹਾਂ ਤੋਂ ਬਾਅਦ ਵੀ ਇੱਕ ਬੁੱਕ ਵੀ ਰੇਤ ਚੁੱਕਣ ਦੀ ਕੋਸ਼ਿਸ਼ ਕਰਨੀ, ਉਸੇ ਵੇਲੇ ਪੁਲਿਸ ਵਿਭਾਗ ਨੇ, ਉਸੇ ਵੇਲੇ ਮਾਈਨਿੰਗ ਵਿਭਾਗ ਨੇ ਕਾਰਵਾਈ ਕਰਨ ਲਈ ਉਸੇ ਵੇਲੇ ਕਿਸਾਨ ਦੇ ਖੇਤ ਦੇ ਵਿੱਚ ਚਲੇ ਜਾਣਾ। ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ, ਉਹ ਲੋਕਾਂ ਦੇ ਮਸੀਹਾ ਨੇ, ਲੋਕਾਂ ਦੇ ਹੱਕ 'ਚ, ਹਿੱਤ 'ਚ ਵਿੱਚ ਖੜਦੇ ਨੇ। ਤੇ ਇਹ ਜਿਹੜੀ ਰੇਤ ਆ, ਉਹਦੇ ਨਾਲ ਕਿਸਾਨ ਆਪਦੇ ਖੇਤ ਦੇ ਵਿੱਚੋਂ ਭਾਵੇਂ ਰੇਤ ਵੇਚ ਲੇ, ਭਾਵੇਂ ਘਰ ਲਈ ਕੋਈ ਕਿਸੇ ਨੇ ਘਰ ਬਣਾਉਣਾ ਆ ਜਾਂ ਕੋਈ ਆਪਦੇ ਪਸ਼ੂਆਂ ਵਾਸਤੇ ਕੋਈ ਸ਼ੈੱਡ ਬਣਾਉਣਾ ਆ, ਉਹਦੇ ਲਈ ਵਰਤ ਲੇ, ਤੇ ਨਾਲ ਆਪਦੀ ਜ਼ਮੀਨ ਪੱਧਰੀ ਕਰ ਦੂਗਾ ਕਿਸਾਨ। ਤੇ ਦੂਜਾ ਜਿਹੜਾ ਮੁਆਵਜ਼ਾ ਆ, ਮੁਆਵਜ਼ਾ ਜਿਹੜਾ ਕਿਸੇ ਵੀ ਸਰਕਾਰ ਨੇ ਅੱਜ ਤੱਕ ਕਿਸੇ ਵੀ ਸਟੇਟ ਦੇ ਵਿੱਚ ਇੰਨਾ ਮੁਆਵਜ਼ਾ ਨਹੀਂ ਦਿੱਤਾ। ਇੱਕ 6800 ਰੁਪਇਆ ਮਹਿਜ਼ ਮੁਆਵਜ਼ਾ ਜਿਹੜਾ ਉਹ ਸੈਂਟਰ ਗਵਰਨਮੈਂਟ ਦਿੰਦੀ ਹੁੰਦੀ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹ ਵੀ ਐਲਾਨ ਕਰਤਾ ਕਿ ਜਿਹੜੀ ਕਿਸਾਨਾਂ ਦੀ ਫਸਲ ਖਰਾਬ ਹੋਈ ਆ, ਉਹਦਾ ਪਰ ਏਕੜ, ਪਰ ਕਿੱਲਾ 20,000 ਰੁਪਇਆ ਮੁਆਵਜ਼ਾ ਦਿੱਤਾ ਜਾਵੇਗਾ। ਜਿਹੜਾ ਕਿਸੇ ਦੇ ਪਸ਼ੂਆਂ ਦੀ ਮੌਤ ਹੋਈ ਆ, ਪਸ਼ੂਆਂ ਦੀ ਵੀ ਜਿਹੜੀ ਮੌਤ ਆ, ਉਹਦਾ ਬਕਾਇਦਾ ਜਾਇਜ਼ਾ ਲੈ ਕੇ ਤੇ ਜਾਂਚ ਕਰਕੇ ਉਹ ਪਸ਼ੂਆਂ ਦਾ, ਇੱਕ ਇੱਕ ਪਸ਼ੂ ਦਾ ਜੋ ਮੁਆਵਜ਼ਾ ਬਣਦਾ, ਉਹ ਸਰਕਾਰੀ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇਊਗੀ। ਜਿਨ੍ਹਾਂ ਭੈਣਾਂ ਭਰਾਵਾਂ ਦੇ ਮਕਾਨ ਢਹਿ ਗਏ ਆ, ਜਿਵੇਂ ਦਾ ਮਕਾਨ ਢੱਠਾ ਆ, ਉਸੇ ਤਰ੍ਹਾਂ ਅਸੀਂ ਭੈਣਾਂ ਭਰਾਵਾਂ ਦੀ ਬਾਂਹ ਫੜਾਂਗੇ ਤੇ ਚੰਗੀ ਕੁਆਲਿਟੀ ਦਾ ਮਟੀਰੀਅਲ ਵਰਤ ਕੇ ਉਹਨਾਂ ਭੈਣਾਂ ਭਰਾਵਾਂ ਦਾ ਮੁੜ ਵਸੇਬਾ ਕਰਨ ਲਈ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਭੈਣਾਂ ਭਰਾਵਾਂ ਦੇ ਮਕਾਨ ਵੀ ਬਣਵਾਊਗੀ। ਅਸੀਂ ਜਦੋਂ ਸਮੇਂ-ਸਮੇਂ ਤੇ ਲੋਕਾਂ ਦੇ ਵਿੱਚ ਗਏ, ਅੱਜ ਲਗਭਗ ਇੱਕ ਮਹੀਨੇ ਦੇ ਕਰੀਬ ਹੋ ਚੱਲਿਆ ਜਦੋਂ ਪਹਿਲਾ ਪਾਣੀ ਆਇਆ ਸਾਡੇ tarn taran ਡਿਸਟ੍ਰਿਕਟ ਦੇ ਵਿੱਚ, ਅਸੀਂ ਲੋਕਾਂ ਦੇ ਵਿੱਚ ਗਏ ਤੇ ਜ਼ਿਆਦਾ ਪਾਣੀ ਆਉਣ ਕਰਕੇ ਜਿਹੜੇ ਟਰਾਂਸਫਾਰਮਰ ਨੇ, ਤਾਰਾਂ ਨੇ, ਖੰਭੇ ਉਹ ਰੁੜ ਗਏ ਆ। ਤੇ ਕਿਸੇ ਗੱਲੋਂ ਕਿਸਾਨਾਂ ਨੂੰ, ਮੇਰੇ ਭਰਾਵਾਂ ਨੂੰ ਘਬਰਾਉਣ ਦੀ ਲੋੜ ਨਹੀਂ। ਸਾਰੇ ਕਿਸਾਨਾਂ ਦੇ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਅਫਸਰਾਂ ਨੂੰ ਹਦਾਇਤ ਕਰਤੀ ਆ, ਜਦੋਂ ਪਾਣੀ ਦਾ ਲੈਵਲ ਥੱਲੇ ਆਉਂਦਾ, ਪਾਣੀ ਲੱਥਦਾ, ਜ਼ਮੀਨਾਂ ਵੱਤਰ ਆਉਂਦੀਆਂ, ਉਸੇ ਵੇਲੇ ਟਰਾਂਸਫਾਰਮਰ ਨਵੇਂ ਲਾਏ ਜਾਣਗੇ, ਖੰਭੇ ਗੱਡੇ ਜਾਣਗੇ, ਤਾਰਾਂ ਨਵੀਆਂ ਪਾਈਆਂ ਜਾਣਗੀਆਂ। ਕਿਸੇ ਕਿਸਾਨ ਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ। ਬਿਮਾਰੀਆਂ ਨਾ ਫੈਲਣ, ਕਿਉਂਕਿ ਜਦੋਂ ਪਾਣੀ ਰੁਕਣਾ ਆ ਉਦੋਂ ਪਾਣੀ ਦੇ ਵਿੱਚ ਜਿਹੜੇ ਜਾਨਵਰ ਮਰੇ ਆ ਉਹਨਾਂ ਦੀ ਸਮੈਲ ਆ ਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਦਸ਼ਾ ਹੁੰਦਾ ਹੈ। ਉਹਦੇ ਤਹਿਤ ਫੋਗਿੰਗ ਮਸ਼ੀਨਾਂ, ਉਹਦੇ ਵਾਸਤੇ ਹੈਲਥ ਡਿਪਾਰਟਮੈਂਟ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਿਰਦੇਸ਼ ਹੋ ਗਿਆ, ਫੋਗਿੰਗ ਮਸ਼ੀਨਾਂ ਆ ਜਾਣੀਆਂ, ਉਹਦੀ ਫੋਗਿੰਗ ਦੀ ਸਪਰੇਅ ਕਰਕੇ ਕੋਈ ਵੀ ਬਿਮਾਰੀ ਨਾ ਫੈਲੇ, ਸਮੇਂ-ਸਮੇਂ ਤੇ ਉਹ ਸਪਰੇਆਂ ਹੁੰਦੀਆਂ ਰਹਿਣਗੀਆਂ। ਤੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਤੇ ਕਿਸਾਨ ਕੋਈ ਇੱਕ ਕੈਟਾਗਰੀ, ਕੋਈ ਇੱਕ ਮਜ਼ਹਬ ਦਾ ਨਹੀਂਗਾ। ਕਿਸਾਨ ਐਸਸੀ ਭਰਾ ਵੀ ਹੈਗੇ ਨੇ, ਕਿਸਾਨ ਬੀਸੀ ਵਰਗ ਦੇ ਵੀ ਹੈਗੇ ਨੇ, ਕਿਸਾਨ ਜਨਰਲ ਵਰਗ ਦੇ ਵੀ ਹੈਗੇ ਨੇ। ਕਿਉਂਕਿ ਸਾਡੇ ਇਲਾਕੇ ਦੀ ਗੱਲ ਕਰ ਲਈਏ, ਪਿੰਡਾਂ ਦੇ ਪਿੰਡ ਸਾਡੇ ਮਜ਼ਹਬੀ ਸਿੰਘ ਭਰਾ ਹੀ, ਉਹਨਾਂ ਨੂੰ ਜ਼ਮੀਨਾਂ ਅਲਾਟ ਹੋਈਆਂ, ਉਹ ਵੀ ਖੇਤੀ ਕਰਦੇ, ਉਹ ਵੀ ਕਿਸਾਨ ਨੇ। ਫਿਰ ਸਾਡੇ ਰਾਮਗੜੀਆ ਬਰਾਦਰੀ ਦੇ ਭਰਾ ਹੈਗੇ ਆ, ਉਹਨਾਂ ਕੋਲ ਵੀ ਇੱਥੇ ਜਿੱਥੇ ਦਰਿਆ ਦਾ ਪਾਣੀ ਵਗਿਆ, ਰਾਮਗੜੀਆ ਬਰਾਦਰੀ ਦੇ ਘੱਟ ਤੋਂ ਘੱਟ 5-6% ਲੋਕ ਨੇ ਜਿਨ੍ਹਾਂ ਕੋਲ ਰਾਮਗੜੀਆ ਬਰਾਦਰੀ ਦੇ ਭਰਾਵਾਂ ਕੋਲ ਉੱਥੇ ਜ਼ਮੀਨਾਂ, ਤੇ ਉਹ ਵੀ ਖੁਦ ਕਾਸ਼ਤ ਕਰਦੇ ਆ। ਇਸੇ ਤਰ੍ਹਾਂ ਸਾਡੇ ਹਿੰਦੂ ਭਰਾ ਵੀ ਆ, ਉਹਨਾਂ ਦੇ ਕੋਲ ਵੀ ਇੱਥੇ ਦਰਿਆ ਜਿੱਥੇ ਵਗਿਆ ਉੱਥੇ ਜ਼ਮੀਨਾਂ ਨੇ। ਸਾਡੇ ਜਿਹੜੀ ਜੱਟ ਬਰਾਦਰੀ ਉਹਨਾਂ ਕੋਲ ਵੀ ਜ਼ਮੀਨਾਂ ਨੇ। ਵੀ ਜਿਹੜਾ ਕਿਸਾਨ ਆ ਉਹ ਕਦੀ ਇੱਕ ਕੈਟਾਗਰੀ ਦਾ ਨਹੀਂ ਹੁੰਦਾ। ਕਿਸਾਨ ਉਹ ਹੁੰਦਾ ਜਿਹੜਾ ਜ਼ਮੀਨ ਵਾਹੁੰਦਾ, ਜਿਹੜਾ ਜ਼ਮੀਨ ਬੀਜਦਾ, ਜਿਹੜਾ ਅੰਨ ਪੈਦਾ ਕਰਕੇ ਪੂਰੇ ਦੇਸ਼ ਦਾ ਢਿੱਡ ਭਰਦਾ। ਤੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਸਾਰੇ ਵਪਾਰੀਆਂ ਨਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਖੜੀ ਆ ਤੇ ਖੜੀ ਰਹੂਗੀ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਇਹ ਆਮ ਲੋਕਾਂ ਦੀ ਸਰਕਾਰ ਆ। ਤੇ ਵੇਖੋ, ਇਹ ਪਹਿਲੀ ਸਰਕਾਰ ਆ ਜਿਹਦੇ ਮੁੱਖ ਮੰਤਰੀ ਸਾਹਿਬ, ਸਾਰੇ ਵਜ਼ੀਰ ਸਾਹਿਬਾਨ, ਸਾਰੇ ਐਮਐਲਏ ਸਾਹਿਬ, ਸਾਰੇ ਚੇਅਰਮੈਨ ਸਾਹਿਬਾਨ, ਸਰਪੰਚ ਸਾਹਿਬ, ਇੱਥੋਂ ਤੱਕ ਕਿ ਛੋਟੇ ਤੋਂ ਛੋਟਾ ਵਰਕਰ ਵੀ ਜਦੋਂ ਦੇ ਹੜ੍ਹ ਆਏ ਆ ਲੋਕਾਂ ਦੀ ਸੇਵਾ ਦੇ ਵਿੱਚ ਜੁਟੇ ਆ। ਰਾਹਤ ਕਾਰਜ ਜਿਹੜੇ ਆ ਉਹ ਲੋਕਾਂ ਤੱਕ ਪਹੁੰਚਾਏ ਆ। ਜੇ ਕਿਸੇ ਨੂੰ ਰਾਸ਼ਨ ਚਾਹੀਦਾ ਹੈ ਘਰ ਵਰਤੋਂ ਦਾ, ਰਸੋਈ ਦਾ, ਉਹ ਰਾਸ਼ਨ ਪਹੁੰਚਾਇਆ। ਜੇ ਪਸ਼ੂਆਂ ਵਾਸਤੇ ਕੋਈ ਚਾਰਾ ਚਾਹੀਦਾ ਸੀ, ਫੀਡ ਚਾਹੀਦੀ, ਚੋਕਰ ਚਾਹੀਦਾ ਸੀ, ਉਹ ਪਸ਼ੂਆਂ ਬੇਜ਼ਬਾਨੇ ਪਸ਼ੂਆਂ ਨੂੰ ਹਰ ਤਰ੍ਹਾਂ ਦਾ ਜਿਹੜਾ ਚਾਰਾ ਸੀ ਉਹ ਉੱਥੇ ਪਹੁੰਚਾਇਆ। ਫਿਰ ਜੇ ਡਾਕਟਰਾਂ ਦੀ ਟੀਮਾਂ ਦੀ ਲੋੜ ਪਈ ਆ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਡਾਕਟਰ ਸਨ ਵਰਕਰ, ਉਹਨਾਂ ਨੇ ਵੀ ਜਾ ਕੇ ਸੇਵਾ ਕਰਨੀ ਸ਼ੁਰੂ ਕਰਤੀ। ਤੇ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਸਰਕਾਰੀ ਡਾਕਟਰ ਹੈਲਥ ਡਿਪਾਰਟਮੈਂਟ ਦੇ ਤੇ ਐਨੀਮਲ ਹਸਬੈਂਡਰੀ ਦੇ ਡਾਕਟਰ, ਜਿਹੜੇ ਕਿ ਜੇ ਕੋਈ ਵਿਅਕਤੀ ਬਿਮਾਰ ਹੋਊ, ਉਹਨਾਂ ਦਾ ਵੀ ਇਲਾਜ ਕਰਨਗੇ, ਟੀਕਾਕਰਨ ਕਰਨਗੇ, ਤੇ ਜਿਹੜੇ ਐਨੀਮਲ ਹਸਬੈਂਡਰੀ ਦੇ ਡਾਕਟਰ ਆ, ਉਹ ਮੂੰਹ ਖੁਰ ਗਲ ਘੋਟੂ ਦੇ ਟੀਕੇ ਜਿਹੜੇ ਆ, ਉਹ ਲਾਉਣੇ ਸ਼ੁਰੂ ਕਰਤੇ ਆ ਪਸ਼ੂਆਂ ਨੂੰ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ, ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਇਹ ਜਿਹੜੀ ਸਰਕਾਰ ਆ, ਉਹ ਆਮ ਲੋਕਾਂ ਦੀ ਸਰਕਾਰ ਆ। ਆਮ ਲੋਕ ਹਰ ਵੇਲੇ ਸਾਡੇ ਤੱਕ ਪਹੁੰਚ ਰੱਖਦੇ ਆ ਤੇ ਅਸੀਂ ਆਪਣੇ ਆਪ ਨੂੰ ਮੰਤਰੀ ਘੱਟ ਤੇ ਸੇਵਾਦਾਰ ਵੱਧ ਸਮਝਦੇ ਆ। ਮੰਤਰੀ ਪੰਜਾਬ ਦੇ ਲੋਕ ਨੇ, ਅਸੀਂ ਲੋਕਾਂ ਦੇ ਸੇਵਾਦਾਰ ਆ ਤੇ ਸੇਵਾਦਾਰ ਬਣ ਕੇ ਚੱਲਦੇ ਰਹਾਂਗੇ। ਧੰਨਵਾਦ।